ਕੋਈ ਪਾਪ ਤਿਆਗਣ ਦੀ ਲੋੜ ਨਹੀਂ, ਗੁਸਤਾਖੀ ਮਾਫ। ਕੋਈ ਬੁਰੇ ਕਰਮ ਤਿਆਗਣ ਦੀ ਲੋੜ ਨਹੀਂ ਹੈ, ਆਪਣੀ ਮਤ ਦਾ ਤਿਆਗ ਕਰ, ਸਭ ਕੁਝ ਆਪਣੇ ਆਪ ਤਿਆਗ ਹੋ ਜਾਏਗਾ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਵ ਜੀਉ। ਧਾਰਮਿਕ ਮਨੋਵਿਗਿਆਨ ਇਸ ਥਾਂ ਤੇ ਪਹੁੰਚਿਆ ਹੈ, ਮਨੁੱਖ ਸੋਨੇ ਦਾ ਦਾਨ ਕਰ ਸਕਦਾ ਹੈ, ਚਾਂਦੀ ਦਾ ਦਾਨ ਕਰ ਸਕਦਾ ਹੈ, ਅੰਨ ਦਾ ਦਾਨ ਕਰ ਸਕਦਾ ਹੈ, ਧਨ ਦਾ ਦਾਨ ਕਰ ਸਕਦਾ ਹੈ, ਆਪਣੀ ਮਤ ਦਾ ਦਾਨ ਨਹੀਂ ਕਰਦਾ, ਨਹੀਂ ਕਰਦਾ। ਜਿਤਨੀ ਇਸ ਨੂੰ ਆਪਣੀ ਮਤ ਨਾਲ ਚੰਬੜ ਹੈ, ਸ਼ਾਇਦ ਇਤਨੀ ਧਨ ਨਾਲ ਵੀ ਨਹੀਂ, ਇਤਨੇ ਸੋਨੇ ਤੇ ਚਾਂਦੀ ਨਾਲ ਵੀ ਨਹੀਂ। ਐਸਾ ਦੇਖਿਆ ਗਿਆ, ਮਨੁੱਖ ਕਿਸੇ ਕੀਮਤ ਤੇ ਵੀ ਆਪਣੀ।